ਤੇ ਵੇਲ ਵੂਲ ਬਹੁਤ ਲੰਬੀ ਆ ਬਾਈ ਝੋਟੀ ਦੀ, ਤੇ ਥਣ ਥੁਣ ਪੂਰੇ ਸਾਫ਼ ਆ ਬਾਈ। ਹੁਣ ਵੀ ਬਾਈ ਕੋਲ ਹੀ ਆ, ਠੀਕ ਹੈ। ਇਹਦੀ ਜਿਹੜੀ ਇਹਦੀ ਮਾਂ ਬਾਈ ਲੀਟਰ ਦੁੱਧ ਦਿੱਤਾ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਲਈ ਦੋ ਪਸ਼ੂ ਸੇਲ ਵਾਸਤੇ ਲੈ ਕੇ ਆਏ ਹਾਂ। ਇੱਕ ਇਧਰਲੇ ਪਾਸੇ ਵੱਛੀ ਆ ਤੇ ਇਧਰਲੇ ਪਾਸੇ ਝੋਟੀ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਝੋਟੀ ਬਾਰੇ ਡਿਟੇਲ ਦੇਵਾਂਗੇ, ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਵਾਰੀ ਲੋਕੇਸ਼ਨ ਦੱਸ ਦਈਏ। ਪਿੰਡ ਹੈਗਾ ਗਾ ਮਾੜੀ, ਮੌੜ ਮੰਡੀ ਦੇ ਬਿਲਕੁਲ ਨਾਲ ਪੈ ਜਾਂਦਾ ਜੀ ਪਿੰਡ, ਤੇ ਜ਼ਿਲ੍ਹਾ ਹੈਗਾ ਗਾ ਬਠਿੰਡਾ, ਠੀਕ ਹੈ ਜੀ। ਤੇ ਮਾੜੀ ਪਿੰਡ ਮੌੜ ਮੰਡੀ ਦੇ ਬਿਲਕੁਲ ਕੋਲੇ ਆ, ਤੇ ਬਾਕੀ ਨੰਬਰ ਦੇਵਾਂਗੇ ਆਪਾਂ ਸਕਰੀਨ ਤੇ, ਬਾਈ ਨਾਲ ਗੱਲ ਕਰ ਲਿਓ, ਠੀਕ ਆ। ਤੇ ਇਹਦੇ ਬਾਰੇ ਬਾਈ ਆਪਾਂ ਤੁਹਾਨੂੰ ਡਿਟੇਲ ਦੱਸਦੇ ਹਾਂ ਸਭ ਤੋਂ ਪਹਿਲਾਂ। ਤੇ ਇਹ ਹੈਗੀ ਆ ਬਾਈ ਹੁਣ ਦੂਜੇ ਸੂਏ ਸੂਣਾ ਇਸ ਝੋਟੀ ਨੇ। ਪਹਿਲੇ ਸੂਏ ਬਾਈ ਦੇ ਦੱਸਣ ਦੇ ਮੁਤਾਬਕ ਇਹ ਆ ਕਿ ਇਹਨੇ ਨਾ ਤੇਰਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਹਨਾ ਬਾਈ? ਤੇਰਾਂ ਕਿਲੋ ਦਿੱਤਾ ਨਾ?
ਹਾਂ ਬਾਈ, ਤੇਰਾਂ ਕਿਲੋ ਦਿੱਤਾ।
ਆ ਬਾਈ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਬਾਈ ਕਹਿੰਦਾ ਵੀ ਇਹ ਹੁਣ ਦੂਜੇ ਸੂਏ ਸੂਣਾਗਾ। ਬਾਈ ਹੁਣ ਕਿੰਨੇ ਮਹੀਨੇ ਦੀ ਗੱਭਣ ਆ ਇਹ?
ਇਹ ਸਾਢੇ ਪੰਜ ਮਹੀਨੇ ਦਾ ਗੱਭਣਾ ਬਈ।
ਦੋਸਤੋ, ਇਹ ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਹੁਣ, ਤੇ ਦੁੱਧ ਦੇ ਰਹੀ ਆ ਬਾਈ ਹੁਣ?
ਨਹੀਂ, ਦੁੱਧੋਂ ਡਰਾਈ ਹੈ।
ਦੁੱਧੋਂ ਡਰਾਈ ਕੀਤੀ ਹੋਈ ਆ ਦੋਸਤੋ, ਦੁੱਧੋਂ ਛੱਡੀ ਹੋਈ ਹੈ।
ਹਾਂ ਬਈ।
ਤੇਰਾਂ ਲੀਟਰ ਦੁੱਧ ਪਹਿਲੇ ਸੂਏ ਦਿੱਤਾ, ਸਾਢੇ ਪੰਜ ਮਹੀਨਿਆਂ ਦੀ ਗੱਭਣ ਆ। ਕਈ ਵੀਰ ਭਰਾ ਪੁੱਛ ਲੈਂਦੇ ਨਾ ਵੀ ਬਾਈ ਸਾਨੂੰ ਗੱਭਣ ਮੱਝਾਂ ਚਾਹੀਦੀਆਂ ਜਾਂ ਗੱਭਣ ਕੋਈ ਝੋਟੀ ਮਿਲ ਜੇ। ਸੋ ਮੂੰਹ ਮੱਥਾ ਚੈੱਕ ਕਰ ਲਓ ਬਾਈ ਪਹਿਲਾਂ ਤਾਂ, ਸਿੰਗ ਸੁੰਗ ਐ ਪੂਰਾ ਇੱਕਦਮ ਕੁੰਡਾ ਬਾਈ ਹਨਾ ਪੂਰਾ ਐ, ਤੇ ਕੱਦ ਕਾਠ ਬਹੁਤ ਆ ਬਾਈ। ਬਾਈ ਇਸ ਵਾਰ ਤੁਹਾਨੂੰ ਉਮੀਦ ਹੈਗੀ ਆ ਵੀ ਕਿੰਨਾ ਕੁ ਦੁੱਧ ਪਾ ਦੂਗੀ, ਕੋਈ ਆਈਡੀਆ ਜਾਂ ਹੋਵੇ ਆਪਾਂ ਨੂੰ?
ਬਈ ਪੰਦਰਾਂ ਸੋਲਾਂ ਲੀਟਰ ਦੇ ਲਵੇ ਜਾਊਗੀ।
ਜਾਊਗੀ ਹਨਾ ਬਾਈ।
ਹਾਂ, ਇਹ ਵੀ
ਤੇ ਬਾਈ ਹੁਣ ਇਹਦੇ ਐਂ ਪਤਾ ਲੱਗਿਆ ਵੀ ਤੁਹਾਨੂੰ ਵੀ ਟੀਕਾ ਟੂਕਾ ਕਿਹੜਾ ਲਵਾਇਆ ਤੁਸੀਂ ਇਹਦੇ ਹੁਣ?
ਨਹੀਂ ਬਾਈ, ਇੰਨਾ ਨਹੀਂ ਤੇ।
ਟੀਕੇ ਦਾ ਕੋਈ ਨਹੀਂ ਪਤਾਗਾ, ਡਾਕਟਰ ਭਰ ਗਿਆ ਇੱਕ ਵਾਰੀ।
ਹਾਂ ਬਈ, ਹਾਂ
ਠੀਕ ਆ। ਲੈ ਵੀ ਦੋਸਤੋ, ਬਾਈ ਕਹਿੰਦਾ ਵੀ ਝੋਟੀ ਬਹੁਤ ਸ਼ੌਕੀਨ ਆ ਬਾਈ, ਕੱਦ ਕਾਠ ਬਹੁਤ ਆ। ਤੋਰਦੀ ਆ ਬਾਈ ਇੱਕ ਵਾਰੀ ਹਨਾ, ਆਪਾਂ ਤੋਰ ਕੇ ਦਿਖਾ ਦੇ।
ਹਾਂ, ਤੋਰ ਕੇ
ਹਾਂ, ਲੈ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਬਾਈ ਹਨਾ। ਤੇ ਵੇਲ ਵੂਲ ਬਹੁਤ ਲੰਬੀ ਆ ਬਾਈ ਝੋਟੀ ਦੀ। ਥਣਾ ਥੁਣਾ ਦੀ ਬਾਈ ਕਿਵੇਂ ਸੀ ਉਦੋਂ?
ਥਣਾ ਥੁਣਾ ਦੀ ਪੂਰੀ ਬਈ ਜ਼ਿੰਮੇਵਾਰੀ ਆਪਣੀ ਹੁਣ ਵੀ।
ਜਮਾ ਹੁਣ ਵੀ ਬਾਈ ਪੂਰੀ ਸਾਫ਼ ਆ, ਥੋੜਾ ਡਰਦੀ ਆ।
ਹਾਂ ਹਾਂ,
ਤੇ ਵੇਲ ਦੇਖੋ ਤੁਸੀਂ, ਲੰਬੀ ਦੇਖੋ ਪਹਿਲਾਂ ਕਿੰਨੀ ਆ ਝੋਟੀ ਹਨਾ ਇਹ। ਤੇ ਥਣ ਥੁਣ ਪੂਰੇ ਸਾਫ਼ ਆ ਬਾਈ, ਹੁਣ ਜਮਾ ਡਰਾਈ ਆ। ਤੇ ਕਿਸੇ ਮਿੱਤਰ ਪਿਆਰੇ ਨੇ ਲੈਣੀ ਹੋਵੇ ਬਾਈ, ਨੰਬਰ ਦੇ ਰਿਹਾ ਸਕਰੀਨ ਤੇ, ਨੰਬਰ ਤੇ ਬਾਈ ਨਾਲ ਤੁਸੀਂ ਕਾਲ ਕਰ ਲਿਓ, ਠੀਕ ਆ, ਤੇ ਰੇਟ ਬਣਾ ਲਿਓ। ਇੱਕ ਵਾਰੀ ਮੈਂ ਤੁਹਾਨੂੰ ਰੇਟ ਜ਼ਰੂਰ ਦੱਸਦਾ ਕਿ ਬਾਈ ਕਹਿੰਦਾ ਵੀ ਬਾਈ ਕਿੰਨਾ ਰੇਟ ਲੱਗ ਚੁੱਕਿਆ ਤੂੰ ਪਹਿਲਾਂ?
ਪਚਾਨਵੇਂ ਹਜ਼ਾਰ ਲੱਗ ਗਿਆ ਬਈ।
ਪਚਾਨਵੇਂ ਹਜ਼ਾਰ ਲੱਗ ਗਿਆ ਦੋਸਤੋ।
ਹਾਂ,
ਬਾਈ ਕਹਿੰਦਾ ਵੀ ਪਚਾਨਵੇਂ ਹਜ਼ਾਰ ਲੱਗ ਗਿਆ, ਵੀ ਇੱਥੇ ਅਸੀਂ ਦਿੱਤੀ ਨਹੀਂ ਹੈਗੀ। ਹੁਣ ਤੁਸੀਂ ਆਈਡੀਆ ਲਾ ਲਿਓ, ਠੀਕ ਆ। ਤੇ ਬਾਈ ਦੀ ਡਿਮਾਂਡ ਪੁੱਛ ਲੈਣੇ, ਕੀ ਡਿਮਾਂਡ ਆ ਬਾਈ ਆਪਣੀ ਇਹਦੀ?
ਇੱਕ ਪੰਜ ਆ ਬਈ।
ਇੱਕ ਪੰਜ ਆ।
ਹਾਂ,
ਬਾਈ ਕਹਿੰਦਾ ਪਚਾਨਵੇਂ ਹਜ਼ਾਰ ਲੱਗ ਗਿਆ, ਇੱਕ ਪੰਜ ਇਹਦੀ ਡਿਮਾਂਡ ਰੱਖੀ ਹੋਈ ਆ। ਬਾਕੀ ਬਾਈ ਤੁਸੀਂ ਉਹੀ ਮਿੱਤਰ ਪਿਆਰੇ ਫੋਨ ਲਾਇਓ, ਠੀਕ ਆ, ਬਾਈ ਨੂੰ ਵੀ।
ਦੁੱਧੋਂ ਵੀ ਤਾਂ ਡਰਾਈ ਹੋ ਗਈ ਵੀ ਚਿਰ ਤੋਂ ਸਾਂਵਰੀ ਵੀ ਲੇਟ ਸਾਂਵਰੀ।
ਅੱਛਾ, ਲੇਟ ਸਮਰੀ ਆ ਥੋੜੀ ਜੀ, ਠੀਕ ਆ, ਉਹ ਕੋਈ ਚੱਕਰ ਨਹੀਂ ਬਾਈ ਹੁੰਦਾ।
ਹਾਂ,
ਤੇ ਪਰ ਹੁਣ ਦੁੱਧ ਇਹ ਚੰਗਾ ਦੇਊਗੀ, ਠੀਕ ਆ। ਤੇ ਇੱਕ ਪੰਜ ਬਾਈ ਕਹਿੰਦਾ ਡਿਮਾਂਡ ਆ, ਪਰ ਪਚਾਨਵੇਂ ਲੱਗ ਚੁੱਕਿਆ, ਹਜੇ ਦਿੱਤੀ ਨਹੀਂ ਬਾਈ ਨੇ, ਠੀਕ ਹੈ ਇਹ। ਤੇ ਤੁਸੀਂ ਬਾਈ ਸੱਜਣ ਮਿੱਤਰ ਉਹੀ ਫੋਨ ਲਾਇਓ ਜਿਨ੍ਹਾਂ ਨੂੰ ਵਾਕਈ ਇੰਟਰਸਟ ਹੋਇਆ। ਦੂਜੇ ਤੇ ਆਪਾਂ ਦਿਖਾ ਦਿੰਦੇ ਆ ਬਾਈ, ਆਹ ਵੱਛੀ ਆ ਬਾਈ ਕੋਲੇ ਇੱਕ, ਪਿਓਰ ਬਲੈਕ ਆ ਸਾਰੀ, ਠੀਕ ਹੈ, ਤੇ ਕ੍ਰੋਸ ਦੇ ਵਿੱਚ ਪੈਂਦੀ ਆ ਇਹ, ਕ੍ਰੋਸ ਬੈੜ ਆ ਜਾਂਦੀ ਆ। ਕਿੰਨੇ ਚਿਰ ਦੀ ਆ ਬਾਈ ਉਮਰ ਇਹਦੀ?
ਇਹ ਪੰਦਰਾਂ ਮਹੀਨੇ ਦੇ ਬਈ।
ਪੰਦਰਾਂ ਮਹੀਨਿਆਂ ਦੀ।
ਹਾਂ,
ਤੇ ਇਹ ਮਤਲਬ ਇਹਨੇ ਤਾਰਾਂ ਤੂਰਾਂ ਕੱਢੀਆਂ ਤੂੰ ਪਹਿਲਾਂ?
ਦੋ ਵਾਰੀ ਕੱਢ ਹਟੀ ਬਈ, ਵੀ ਟੀਕਾ ਭਰਾ ਨੇ ਸੀ ਵੀ ਡਾਕਟਰ ਕਹਿੰਦਾ ਵੀ ਇਹ।
ਅੱਛਾ, ਵੀ ਡਾਕਟਰ ਕਹਿੰਦਾ ਵੀ ਹਜੇ ਵਜਨ ਵਜਨ ਘੱਟ ਆ ਹਨਾ।
ਹਾਂ ਹਾਂ, ਥਣਾ ਥੁਣਾ ਦੀ ਪੂਰੀ ਉਹ ਬਈ।
ਥਣਾਂ ਦੀ ਪੂਰੀ ਸਾਫ ਆ ਬਾਈ?
ਹਾਂ, ਚਾਰੇ ਥਣ ਜਮਾ।
ਠੀਕ ਆ, ਚਾਰੇ ਥਣ ਓਕੇ ਆ ਬਾਈ ਕਹਿੰਦਾ।
ਹਾਂ,
ਤੇ ਇਹਦੀ ਬਾਈ ਜਿਹੜੀ ਮਦਰ ਮਿਲਕ ਕੀ ਸੀਗਾ ਦੁੱਧ ਕੀ?
ਬਾਈ ਲੀਟਰ ਆ ਬਈ ਇਹਦੀ।
ਬਾਈ ਲੀਟਰ।
ਹਾਂ, ਪਹਿਲੇ ਸੂਏ ਬਾਈ ਲੀਟਰ ਹਾਂ, ਕੋਲ ਹੀ ਆ ਬਈ ਆ ਖੜੀ।
ਉਹ ਇਹ ਇਹਦੀ ਮਾਂ ਆਪਣੇ ਕੋਲ ਹੀ ਆ? ਠੀਕ ਆ।
ਹਾਂ,
ਲੈ ਵੀ ਬਾਈ ਕੋਲ ਹੀ ਆ, ਠੀਕ ਆ। ਇਹਦੀ ਜਿਹੜੀ ਇਹਦੀ ਮਾਂ ਬਾਈ ਲੀਟਰ ਦੁੱਧ ਦਿੱਤਾ ਹੈਗਾ ਤੇ ਉਹਦੀ ਇਹ ਬੱਚੀ ਆ, ਤੁਸੀਂ ਦੇਖ ਲਓ ਕ੍ਰਾਸ ਦੇ ਵਿੱਚ ਪੈਂਦੀ ਹੈ। ਜਿਵੇਂ ਆਪਾਂ ਗੱਲ ਕਰੀਏ ਵੀ ਇਹ ਠੰਡ ਗਰਮੀ ਤੇ ਠੰਡ ਬਹੁਤ ਘੱਟ ਮੰਨਦੀਆਂ ਹੁੰਦੀਆਂ ਨੇ, ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਪੰਦਰਾਂ ਹਜ਼ਾਰ ਆ ਬਈ।
ਪੰਦਰਾਂ ਹਜ਼ਾਰ ਬਾਈ ਕਹਿੰਦਾ ਇਹਦੀ ਡਿਮਾਂਡ ਆ। ਲੈ ਵੀ ਦੋਸਤੋ, ਤੇ ਜੇ ਕਿਸੇ ਮਿੱਤਰ ਪਿਆਰੇ ਨੂੰ ਇਹ ਚਾਹੀਦੀ ਹੋਈ ਤਾਂ ਪੰਦਰਾਂ ਕੁ ਹਜ਼ਾਰ ਰੁਪਇਆ ਬਾਈ ਕਹਿੰਦਾ ਇਹਦੀ ਡਿਮਾਂਡ ਆ, ਠੀਕ ਹੈ ਜੀ। ਲੈ ਦੋ ਨਗ ਆ ਬਾਈ, ਪਿੰਡ ਮਾੜੀ, ਮੌੜ ਮੰਡੀ ਦੇ ਬਿਲਕੁਲ ਨਾਲ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਵੀ ਮਿੱਤਰ ਨੇ ਦੋਨੇ ਨਗ ਲੈਣੇ ਹੋਣ ਤਾਂ ਬਾਕੀ ਬਾਈ ਮਾਣ ਤਾਣ ਜਿਹੜਾ ਵੀ ਹੋਊਗਾ ਉਹ ਤੁਸੀਂ ਬਾਈ ਆਪਦਾ ਮੌਕੇ ਤੇ ਕਰ ਲਿਓ। ਤੇ ਬਾਕੀ ਨੰਬਰ ਦੇ ਰਿਹਾ ਬਾਈ ਮੈਂ ਸਕਰੀਨ ਤੇ, ਠੀਕ ਆ, ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਆਪਦਾ ਰੇਟ ਬਣਾ ਲਿਓ। Thank you ਬਾਈ, ਸ਼ੁਕਰੀਆ।